ਸੋ ਜੀ ਮਹਾਰਾਜ ਜੀ ਦੇ ਮਹਾਨ ਕਾਰਕ ਦਾ ਸੋਤ ਸ੍ਰੀ ਦੰਦਵਾਸਾ ਸਰ ਗੁਰੂ ਕਾਂਸੀ ਤੋਂ ਕੰਮ ਸ੍ਰੀ ਗੁਰੂ ਰਤਨ ਸਾਹਿਬ ਦੀ ਆਲਮ ਦੀ ਇਮਾਰਤ ਖਿਡਾ ਦੇ ਸਭ

ਜੰਮੇ ਕਿਸ ਮਰਦ ਵੈ ਪਰਜਟ ਮਰਦ ਅਗਲਮੜਾ ਬਰਿਆਮ ਖੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਲਾ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬੇ ਕਮਾਲ ਬਾਦਸ਼ਾਹ ਦਰਬੀਸ਼ ਕਮਰਤ ਦੇ ਦਾਤੇ ਸਰਬੰਸ ਕਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਂਦਾ ਪ੍ਰਕਾਸ਼ ਚੁਰਬ ਅਕਾਲ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂੱਚੇ ਪਰਧਨ ਵੱਲੋਂ ਅਤੇ ਇਲਾਕਾ ਨਾਸੀ ਸਿੰਘ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਹੈ। ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਜੀ 70 ਸ਼ਾਹ ਅਰਦਾਸ ਬੇਨਤੀ ਹੋ ਕੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋਇਆ ਹੈ ਤੇ ਨਗਰ ਕੀਰਤਨ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਸੰਗਤਾਂ ਦਾ ਉਤਸ਼ਾਹ ਤੇ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰ ਰਹੀਆਂ ਹਨ। ਜਿੱਥੇ ਸੰਗਤਾਂ ਨੇ ਹਾਜ਼ਰੀ ਭਰੀ ਹੈ ਉੱਥੇ ਹੀ ਬਹੁਤ ਸਾਰੀਆਂ ਸੰਗਤਾਂ ਜਿਵੇਂ ਸਾਡੇ ਈਸ਼ਨਾਣ ਸੇਵਾ ਸੰਗਤ ਉਹਨਾਂ ਵੱਲੋਂ ਸੰਗਤਾਂ ਵਾਸਤੇ ਲੰਗਰ ਲਗਾ ਗਏ ਅੱਡੇ ਵੀ ਬਹੁਤ ਪੜਾ ਨੇ ਸੰਗਤ ਵਿੱਚ ਬਹੁਤ ਵੱਡਾ ਖਾ ਹੈ ਤੇ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸੰਗਤ ਦੀ ਖਾ ਬਣਿਆ ਰਹੇ ਆਪਣੇ ਘਰ ਘਰ ਦੀ ਅਸੀਸ ਆਸ਼ੀਰਵਾਦ ਕਰਨ ਤੇ ਸਾਰੀ ਸੰਗਤ ਨੂੰ ਸਾਤਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ ਸਾਈ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਹਣਾ ਜਰੂਰ ਆਇਆ ਜਾ ਰਿਹਾ ਅੱਜ ਬਹੁਤ ਹੀ ਖੁਸ਼ੀ ਭਰਿਆ ਦਿਹਾੜਾ ਹੈ ਇਸਾਂ ਪ੍ਰੋਤਸਹਨ ਵਿੱਚ ਸਾਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸੰਗਤਾਂ ਦੇ ਬਹੁਤ ਅੱਛਾ ਸੰਗਤਾਂ ਪੂਰੇ ਜਹਾਂ ਤੇ ਸਤਕਾਰਤ ਤੌਰ ਤੇ ਗੁਰੂ ਸਾਹਿਬਾਂ ਦਾ ਹਰ ਸਾਲ ਦੀ ਤਰ੍ਹਾਂ ਇਹ ਜਨਮ ਦਿਹਾੜਾ ਮਨਾ ਰਹੇ ਆ ਇਸ ਸੋ ਮੌਕੇ ਤੇ ਗੁਰੂ ਸਾਹਿਬਾਂ ਅਗੇ ਅਰਦਾਸ ਪ੍ਰੇਰਿਤ ਕਰਦੇ ਆ ਵਾਹਿਗੁਰੂ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਿੱਖ ਪਾਉ ਨੂੰ ਜਿਹੜੇ ਤੁਸੀਂ ਆਦੇਸ਼ ਦਿੱਤੇ ਆ ਉਹਨਾਂ ਦੇ ਪਾਲਨ ਕਰਦੇ ਹੋਏ ਤੋਂ ਆਪਣੇ ਸਾਰੇ ਆਸਿਆਂ ਦੇ ਉੱਤੇ ਅੱਗੇ ਵਧੀ ਹੋਈ ਗੁਰਪੰਥ ਵਿੱਚ ਵੱਤਵਤ ਦਾਖਲਾ ਲਓ ਜਿਹੜੇ ਵੀ ਸਿੱਖ ਸੰਗਤਾਂ ਨੇ ਅਜੇ ਤੱਕ ਅਮਰਤਪਾਨ ਨਹੀਂ ਕੀਤਾ ਉਹ ਗੁਰੂ ਸਾਹਿਬ ਦੇ ਦਿੱਤੇ ਆਦੇਸ਼ਾਂ ਮੁਤਾਬਕ ਅਮਰਤਪਾਨ ਕਰਕੇ ਸਿੱਖ ਪਾਉ ਦੇ ਵਿੱਚ ਦਾਖਲਾ ਲਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾ ਪਰਕਤੀ ਉਹ ਮਰਦ ਆ ਗਮੜਾ ਮਰੀਆਮ ਅਕੇਲਾ ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਕਸਰੀ ਦਮਦਮਾ ਸਾਹਿਬ ਸਭੋ ਕੀ ਤਲਵੰਡੀ ਤੋਂ ਤਨਤਨ ਸੇਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਅੱਜ ਨਗਰ ਕੀਰਤਨ ਜਿਹੜਾ ਉਹ ਤਨਤਨ ਸੇਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੀ ਅਗਵਾਈ ਦੇ ਵਿੱਚ ਪੰਜ ਪਿਆਰੇ ਇਸ ਦੀ ਅਗਵਾਈ ਕਰ ਰਹੇ ਨੇ ਔਰ ਨਗਰ ਕੀਰਤਨ ਪ੍ਰਾਰੰਭ ਹੋਇਆ ਸੰਕਟਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਤੇ ਉਮਾ ਹੈ ਤੇ ਕੰਨ ਦੇ ਬਾਕੂਤ ਵੀ ہزارਾਂ ਦੀ ਗਿਣਤੀ ਦੇ ਵਿੱਚ ਸੰਗਠਨ ਹੋ ਰਿਹਾ ਹੈ ਤੇ ਮਦਰ ਕੀ ਬੰਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ ਆਕਸਰੀ ਦੰਦਮਨ ਸਾਹਿਬ ਦੇ ਮੈਨੇਜਰ ਸਾਹਿਬ ਸਭੂ ਪ੍ਰਬੰਧਕਨੋ ਇਹ ਜੋ ਪ੍ਰੋਗਰਾਮ ਹੈ ਉਹ ਜੋ ਚਲਿਤ ਕੀਤਾ ਜਾ ਰਿਹਾ ਸ੍ਰੀ ਸੰਗਤਾਂ ਨੂੰ ਤੁਨ ਤੁਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪ੍ਰਕਾਸ਼ ਤੇ ਅਰੇ ਲੱਖ ਲੱਖ ਵਧਾਈ ਹੋਵੇ ਜੀ ਬਹੁਤ ਬਹੁਤ ਧੰਨਵਾਦ ਸਾਹਿਬ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਮਹਾਨ ਕਾਰਜ ਦਾ ਸੋਚ ਸੀ ਜੰਮਵਾ ਤੋਂ ਗੁਰੂ ਕਾਂ ਸਿੰਘ ਤੋਂ ਕਾਂ ਸਿੰਘ ਜੀ ਗੁਰੂ ਰਣਜੀਤ ਸਿੰਘ ਜੀ ਆਪ ਜੀ ਦੇ ਇੰਪਾਰ ਖਿਦਮਤ ਦੇ ਸਭ ਵਾਹਿਗੁਰੂ ਹੋਇ ਹੋਏ ਸਤਨਾਮ ਸ੍ਰੀ ਵਾਹਿਗੁਰੂ ਹੋਇ ਹੋਏ ਵਾਹਿਗੁਰੂ ਹੋਇ ਹੋਏ ਕੀ ਕਹਾਂ ਜੰਮਾ ਕਿਸ ਮਦਦ ਵੈ ਪ੍ਰੋਜੈਕਟ ਮਰਦ ਅਗਮੜਾ ਬਰਿਆਮ ਅਖੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਲਾ ਸਾਰੇ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬੇ ਕਮਾਲ ਬਾਦਸ਼ਾ ਦਰਬੀਸ਼ ਗਮਰਤ ਦੇ ਦਾਤੇ ਸਰਬੰਸ ਕਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਂਦਾ ਪ੍ਰਕਾਸ਼ ਗੁਰੂਬ ਅਖਤਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੱਖ ਤੋਂ ਵੱਲੋਂ ਅਤੇ ਇਲਾਕਾ ਵਾਸੀ ਸਿੰਘ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਹੈ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ 76 ਛਾਹ ਅਰਦਾਸ ਬੇਨਤੀ ਹੋ ਕੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋਇਆ ਏ ਤੇ ਨਗਰ ਕੀਰਤਨ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਉਤਸ਼ਾਹ ਤੇ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰ ਰਹੀਆਂ ਨੇ ਜਿੱਥੇ ਸੰਗਤਾਂ ਨੇ ਹਾਜ਼ਰੀ ਭਰੀ ਹੈ ਉੱਥੇ ਹੀ ਬਹੁਤ ਸਾਰੀਆਂ ਸੰਗਤਾਂ ਜਿਵੇਂ ਸਾਡੀ ਇਸ਼ਨਾਨ ਸੇਵਾ ਸੰਗਤ ਉਹਨਾਂ ਵੱਲੋਂ ਸੰਗਤਾਂ ਵਾਸਤੇ ਲੰਗਰ ਲਗਾ ਗਏ ਅੱਗੇ ਵੀ ਬਹੁਤ ਬੜਾ ਨੇ ਸੰਗਤ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸੰਗਤ ਦਾ ਉਤਸ਼ਾਹ ਬਣਿਆ ਰਹੇ ਆਪਣੇ ਘਰ ਘਰ ਦੀ ਸ਼ੀਸ਼ ਆਸ਼ੀਸ਼ ਕਰਨ ਤੇ ਸਾਰੀ ਸੰਗਤ ਨੂੰ ਸਾਤਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ ਸਾਈ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਹਿਣਾ ਜਦੋਂ ਆਇਆ ਜਾ ਰਿਹਾ ਹੈ ਅੱਜ ਬਹੁਤ ਹੀ ਉਲੀਪਰਿਆ ਧਿਆਣਾ ਹੈ ਇਸਾਂ ਪ੍ਰਦਰਸ਼ਨ ਦੇ ਵਿੱਚ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਧਾਰੇ ਨੂੰ ਲੈ ਕੇ ਸੰਗਤਾਂ ਦਾ ਬਹੁਤ ਅਛਾ ਸੰਗਤਾਂ ਪੂਰੇ ਸਾਥ ਤੇ ਸਤਿਕਾਰਪਾਤ ਗੁਰੂ ਸਾਹਿਬਾਂ ਦਾ ਹਰ ਸਾਲ ਦੀ ਤਰ੍ਹਾਂ ਅੱਜ ਆਵਾਂ ਗਾਣਾ ਮਨਾ ਰਹੇ ਆ ਇਸ ਸੋ ਮੌਕੇ ਤੇ ਗੁਰੂ ਸਾਹਿਬਾਂ ਅਗੇ ਅਰਦਾਸ ਪ੍ਰੇਰਿਤ ਕਰਦੇ ਆ ਵਾਹਿਗੁਰੂ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਰੱਖੀ ਸਿੱਖਾਂ ਨੂੰ ਜਿਹੜੇ ਤੁਸੀਂ ਆਦੇਸ਼ ਦਿੱਤੇ ਆ ਉਹਨਾਂ ਦੇ ਪਾਲਣਾ ਕਰਦੇ ਹੋਏ ਤੋਂ ਆਪਣੇ ਸਾਰੇ ਆਸਿਆਂ ਦੇ ਉੱਤੇ ਅੱਗੇ ਵਧਦੀ ਹੋਈ ਗੁਰਪੰਥ ਵਿੱਚ ਵੱਤ ਤੋਂ ਵੱਤ ਦਾਖਲਾ ਲਾਓ ਜਿਹੜੇ ਵੀ ਸਿੱਖ ਸੰਗਤਾਂ ਨੇ ਅਜੇ ਤੱਕ ਅਮਰਤਪਾਨ ਨਹੀਂ ਕੀਤਾ ਉਹ ਗੁਰੂ ਸਾਹਿਬ ਦੇ ਦਿੱਤੇ ਦੇਸ਼ਾ ਮੁਤਾਬ ਅਮਰਤਪਾਨ ਕਰਕੇ ਸਿੱਖ ਪੌਣ ਦੇ ਵਿੱਚ ਦਾਖਲ ਹੋ ਲੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾ ਪਰਕਤੀ ਅਮਰਤ ਅਗੰਬੜਾ ਬ੍ਰਿਆਮ ਅਕੇਲਾ ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਸਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਤਨਤਨ ਸੇਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਤ ਅੱਜ ਨਗਰ ਕੀਰਤਨ ਜਿਹੜਾ ਉਹ ਤਨ ਤਨ ਸਭ ਜੀ ਗੁਰੂ ਗ੍ਰਸ ਸਾਹਿਬ ਜੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਪੰਜ ਪਿਆਰੇ ਇਸ ਦੀ ਅਗਵਾਈ ਕਰ ਰਹੇ ਨੇ ਔਰ ਨਗਰ ਕੀਰਤਨ ਪ੍ਰਾਰੰਭ ਹੋਇਆ ਸੰਕਟਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਤੇ ਉਮਾ ਹੈ ਤੇ ਫੰਡ ਦੇ باوجود ਵੀ ਪਜਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਜੀ ਉਹ ਇੱਥੇ ਨਗਰ ਕੀਰਤਨ ਦੇ ਵਿੱਚ ਸ਼ਾਮਲੀਅਤ ਕਰ ਲਈ ਹੈ ਤਾਂ ਸ੍ਰੀ ਦਮਦਮਾ ਸਾਹਿਬ ਦੇ ਮੈਨੇਜਰ ਸਾਹਿਬ ਸਭੂ ਪਰਬੰਧਨ ਬਰੋ ਇਹਦਾ ਪ੍ਰੋਗਰਾਮ ਜੋ ਚੁਕਿੱਤਾ ਜਾ ਰਿਹਾ ਸ੍ਰੀ ਸੰਗਤਾਂ ਨੂੰ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਤੇ ਅਰੇ ਲੱਖ ਲੱਖ ਵਧਾਈ ਹੋਵੇ ਜੀ ਬਹੁਤ ਬਹੁਤ ਦਾ ਸਾਹਿਬ ਰਾਕੀ ਦੀ ਮਹਾਰਾਜ ਆਜੀ ਦੇ ਮਹਾਨ ਕਾਰਨਾਮਾ ਦਾ ਤੌਫਤ ਸਿੰਘ ਦਾ ਸਮਾਜਵਾਦੀ ਗੁਰੂਾਂ ਤੋਂ ਪ੍ਰੇਰਿਤ ਹੋ ਕੇ ਕੰਮ ਕਰ ਰਹੀ ਗੁਰਦੁਆਰਾ ਦੀ ਆਲਦੀ ਮਾਰ ਖੇਮਾ ਦੇ ਸਭ ਕਾਲ ਚੱਤ ਨਾ ਕਰਤਾ ਪੁਰਖ ਨਿਰੇ ਪਾ ਦਿਰੰ ਮੈਂ ਆਤਮਾ ਨੂੰ ਨਾ ਦਿਲ ਅਜੂਨੀ ਸੈਵਨ ਪੂਰ ਪ੍ਰਸਾਦ ਸਾਹਿਬ ਗੁਰੂਏ ਸਤ ਨਾ ਵੈ ਪ੍ਰਜੈਕਟ ਮਰਦ ਹਗਮੜਾ ਬਰਿਆਮ ਖੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਲਾ ਸਾਰੇ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬੇ ਕਮਾਲ ਬਾਦਸ਼ਾਹ ਦਰਵਿਸ਼ ਗਮਰ ਤੇ ਦਾਤੇ ਸਰਬੰਸ ਕਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਂਦਾ ਪ੍ਰਕਾਸ਼ ਗੁਰੂਬ ਅਕਾਲ ਸਰਬ ਦੇ ਸਮੂੱਚੇ ਪ੍ਰਬੰਧ ਵੱਲੋਂ ਸ੍ਰੀ ਗੁਰਦਾਰਾ ਪ੍ਰਬੰਧਕ ਕਮੇਟੀ ਸਮੂੱਚੇ ਪਰਧਨ ਵੱਲੋਂ ਅਤੇ ਇਲਾਕਾ ਨਾਸੀ ਸਿੰਘ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਹੈ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ